ਕੋਲੇ ਬਿਠਾ ਕੇ ਗੱਲ ਕਰਦਾ ਉਹ ਮੇਰਾ ਇਹਨਾਂ ਤੋਂ ਮੰਨ ਲਓ ਤੁਸੀਂ, ਅਸੀਂ ਦੇਖੋ ਤੁਹਾਡੇ ਹੈਲਪ ਕਰਨ ਵਾਸਤੇ ਆਏ ਆ।
ਸਰ, ਮੇਰਾ ਬੈਗ ਮੰਗਵਾ ਦਿਓ।
ਆ ਜਾਓ ਵੀ, ਮੈਂ ਲੈ ਕੇ ਆਉਣਾ, ਨਾਲ ਚੱਲਦਾ ਤੁਹਾਡੇ ਨਾਲ ਚੱਲਦੇ, ਤੁਹਾਨੂੰ ਕੋਈ ਨਹੀਂ ਕਹਿਣਾ, ਮੇਰੇ ਨਾਲ ਜਾਓ।
ਬਠਿੰਡਾ ਦੇ ਸਰਕਾਰੀ ਸਕੂਲ ਦੇ ਹੁਣ ਅਧਿਆਪਕ ਸੜਕਾਂ ਤੇ ਬਹਿਣ ਲੱਗ ਗਿਆ ਕਿਉਂਕਿ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਤਾਂ ਤਸਵੀਰਾਂ ਦਿਖਾ ਦਿੰਦਾ, ਇਹ ਸਕੂਲ ਦੇ ਇੱਕ ਮਹਿਲਾ ਅਧਿਆਪਕ ਹੈ ਜਿਹਦੇ ਤੋਂ ਸਾਰੇ ਪਰੇਸ਼ਾਨ ਹੈ, ਤਾਂ ਪਰੇਸ਼ਾਨ ਹੋਣ ਕਰਕੇ ਇਹਨਾਂ ਨੇ ਹੁਣ ਸੜਕ ਜਾਮ ਕੀਤੀ ਹੈ। ਤਾਂ ਦੇਖ ਰਹੇ ਹੋ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਅਸੀਂ ਚੱਲਦੇ ਹਾਂ।
ਨਹੀਂ ਨਹੀਂ ਸਰ, ਕਰ ਲੈ ਦਿਓ ਇਹਨਾਂ ਨੂੰ ਆਪਣੀ ਸੀਟਾਂ ਦੀ।
ਮੇਰੇ ਨਾਲ ਤਾਂ ਆ ਜਾਓ ਮੈਡਮ, ਪਲੀਜ਼। ਆ ਜਾਓ, ਆ ਜਾਓ ਮੈਡਮ, ਆ ਜਾਓ, ਆਪਾਂ ਨਾਲ ਨਾਲ ਲੈ ਚੱਲਦੇ ਮੈਡਮ ਨੂੰ।
ਮੈਡਮ, ਆਰਡਰ ਬਣਾ ਦੇਣ, ਹੁਣੇ ਸਾਈਨ ਕਰਨ।
ਆਪਾਂ ਗੱਲ ਕਰਦੇ ਹਾਂ, ਉੱਠ ਕੇ ਆਓ, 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 ਆਓ ਚੱਲੀਏ।
ਜਿੰਨੇ ਵੀ ਸਕੂਲ ਦਾ ਸਟਾਫ ਹੈਗਾ ਉਹਦੇ ਨਾਲ ਬੜਾ ਗਲਤ ਵਿਵਹਾਰ ਕਰਦਾ, ਜਿਹਦੇ ਕਰਕੇ ਮਜਬੂਰੀ 'ਚ ਹੁਣ ਇਹ ਜਿਹੜੇ ਸਕੂਲ ਦਾ ਸਟਾਫ ਹੈਗਾ ਇਹਨਾਂ ਨੇ ਮਜਬੂਰੀ 'ਚ ਜਿਹੜਾ ਧਰਨਾ ਲਾਇਆ, ਸਕੂਲ ਦੇ ਬਾਹਰ ਮਾਲ ਰੋਡ ਜਾਮ ਕਰ ਦਿੱਤਾ ਗਿਆ।
ਆਓ ਚੱਲੀਏ।
ਡੈਪੂਟੇਸ਼ਨ ਤੇ ਆਰਡਰ ਲਿਆ ਹੋਇਆ ਸਕੂਲ 'ਚ ਮੇਰਾ ਕੁਝ ਵੀ ਨਹੀਂ ਹੈ।
ਮੈਡਮ, ਆਪਾਂ ਗੱਲ ਕਰਦੇ ਹਾਂ, ਫੇਰ ਆ ਜਾਓ ਇੱਥੇ, ਫੇਰ ਆ ਜਾਓ।
ਆਪਣੀ ਗੱਲ ਹੋ ਚੁੱਕੇ ਮੀਡੀਆ ਦੇ ਵਿੱਚ। ਆਰਟ ਐਂਡ ਕਰਾਫਟ ਟੀਚਰ ਆ ਕੇ ਪਲੰਦਾ ਲਿਆ ਕੇ ਆਇਆ। ਇਹ ਪਲੰਦੇ ਸਕੂਲ ਦੇ ਵਿੱਚ ਬੈਠ ਕੇ ਬਣ ਰਿਹਾ, ਪੀਰੀਅਡ ਖਾਲੀ ਛੱਡ ਛੱਡ ਕੇ, ਕਲੈਰੀਕਲ ਕੰਮ ਕੀਤੇ ਤੋਂ ਬਗੈਰ ਟਾਈਪ ਹੋ ਰਿਹਾ ਲੈਟਰ ਮੇਰੇ ਅਗੇਂਸਟ, ਔਰ ਇਹ ਅੰਨ੍ਹੇਵਾਹ ਸਾਈਨ ਹੋ ਰਿਹਾ ਹੈ, ਅੰਨ੍ਹੇਵਾਹ ਸਾਈਨ ਹੋ ਰਿਹਾ ਹੈ। ਉਸ art and craft teacher Harvinder Singh ਇਹ ਕੰਮ ਉੱਥੇ, ਜਿਹਦੀ ਖੁਦ ਦੀ ਆਰਟ ਐਂਡ ਕਰਾਫਟ ਟੀਚਰ ਹੈ, ਖੁਦ ਦੀ ਕੋਈ ਲੈਬ ਨਹੀਂ ਹੈ।
ਇਹ ਬਾਈ ਜੀ ਸਾਲ ਡੇਢ ਸਾਲ ਹੋ ਗਿਆ, ਮੈਡਮ ਸਾਡੇ ਇੱਕ ਹਿੰਦੀ ਮਿਨਿਸਟਰ ਹੈ ਸੁਨੀਤਾ ਕੰਬੋਜ, ਉਹ ਨਾ ਮਤਲਬ ਪੇਸ਼ੇਵਰਾਨਾ ਤੌਰ ਤੇ ਮਤਲਬ ਉਹਨਾਂ ਦਾ ਵਿਵਹਾਰ ਹੀ ਇਦਾਂ ਦਾ ਹੈ ਕਿ ਉਹਨਾਂ ਦੀ ਡਿਪਾਰਟਮੈਂਟ ਨੇ 8-7 ਵਾਰ ਪਹਿਲਾਂ ਬਦਲੀ ਕਰਤੀ, ਮਤਲਬ ਇਸ ਸ਼ਿਕਾਇਤੀ ਆਧਾਰ ਤੇ, ਮਤਲਬ ਇਸ ਤਰ੍ਹਾਂ ਪ੍ਰੋਬਲਮ ਕਰਕੇ।
ਸਾਰਾ ਦਿਨ ਇੱਕ ਡਾਇਰੀ ਫੜ ਕੇ, ਪੀਰੀਅਡ ਛੱਡ ਕੇ ਇੱਧਰ ਉੱਧਰ ਇੱਧਰ ਉੱਧਰ ਇਹ ਫਾਲਤੂ ਦੇ ਕੰਮਾਂ 'ਚ ਲੱਗਿਆ ਹੋਇਆ ਹੈ।
ਤੁਹਾਡੇ ਵੀਡੀਓ
ਜੇ ਸਾਡੇ ਡੀਡੀਓ, ਜੇ ਸਾਡੇ ਸਿੱਖਿਆ ਵਿਭਾਗ ਨੂੰ ਇਹ ਸਕੂਲ ਦਾ ਸੁਧਾਰ ਨਹੀਂ ਚਾਹੀਦਾ, ਇਹ ਸਕੂਲ ਦਾ ਸੁਧਾਰ ਨਹੀਂ ਚਾਹੀਦਾ, ਤਾਂ ਮੈਨੂੰ ਫਰਮਾਨ ਜਾਰੀ ਕੀਤਾ ਹੈ। ਮੇਰੇ ਡੈਪੂਟੇਸ਼ਨ ਦੇ ਆਰਡਰ ਮੀਡੀਆ ਦੇ ਸਾਹਮਣੇ ਲੈ ਕੇ ਆਉਣ, ਮੈਨੂੰ ਹੁਣੇ ਡੈਪੂਟੇਸ਼ਨ ਤੇ ਭੇਜਣ। ਮੈਂ ਮੀਡੀਆ ਨੂੰ ਕਹਿ ਰਹੀ ਹਾਂ, ਸਕੂਲ ਦੇ ਦਰਵਾਜ਼ੇ ਅੱਗੇ ਲੰਘ ਕੇ ਡੀਓ ਮੈਡਮ ਤੋਂ ਮੇਰੇ ਡੈਪੂਟੇਸ਼ਨ ਦੇ ਆਰਡਰ ਲੈ ਕੇ ਆ। ਮੇਰਾ ਬੈਗ ਪਿਆ ਹੈ, ਮੈਂ ਹੁਣੇ ਇੱਥੋਂ ਧਰਨਾ ਖਤਮ ਕਰ ਰਹੀ ਹਾਂ। ਕੋਈ ਪਾਣੀ ਨਹੀਂ, ਕੋਈ ਚਾਹ ਨਹੀਂ, ਕੋਈ ਖਾਣਾ ਨਹੀਂ, ਕੋਈ ਪੀਣਾ ਨਹੀਂ। ਇਹ ਬੇਟੀ ਪੜਾਓ ਬੇਟੀ ਜਿਹੜਾ ਹੈਗਾ ਉਹ ਮੁਹਿੰਮ ਚਲਾਉਣਗੇ ਸਕੂਲ ਦੇ ਵਿੱਚ। ਸਰ, ਤੁਸੀਂ ਆਰਡਰ ਲੈ ਕੇ ਆਓ ਮੇਰੇ।
ਇਸ ਲੇਡੀ ਦਾ ਕੋਈ ਹੱਲ ਕੀਤਾ ਜਾਵੇ ਜੀ ਡੀਓ ਮੈਡਮ ਨੂੰ। ਔਰ ਜੇ ਵੱਡੇ ਲੈਵਲ ਤੇ ਹੁੰਦੇ ਤਾਂ ਅਸੀਂ ਕਹਿੰਦੇ ਸਾਡੀ ਆਵਾਜ਼ ਉੱਪਰ ਡੀਪੀਆਈ ਤੇ ਈਵਨ ਕਿ ਕਿਉਂਕਿ ਹੁਣ ਦੀ ਜਿਹੜੀ ਸਰਕਾਰ ਹੈ ਉਹ ਐਜੂਕੇਸ਼ਨ ਤੇ ਹੈਲਥ ਤੇ ਬਹੁਤ ਕੰਮ ਕਰ ਰਹੀ ਹੈ, ਸਾਡੀ ਆਵਾਜ਼ ਬੇਸ਼ੱਕ ਸੀਐਮ ਸਾਹਿਬ ਤੱਕ ਵੀ ਪਹੁੰਚਾਈ ਜਾਵੇ, ਕਿਉਂਕਿ ਬਿਹਤਰੀਨ ਸਕੂਲ ਹੈ ਇਹ ਸਾਡੇ ਜ਼ਿਲ੍ਹੇ ਦਾ।
ਇੱਕ ਬੈਠ ਤੇ ਜੋ ਮੈਡਮ ਆਣੇ ਕੀ
ਦੋਨੋਂ ਧਿਰਾਂ ਨਾਲ ਗੱਲਬਾਤ ਕਰ ਲਈ।
ਹਾਂਜੀ, ਆਹ ਲੋਗੋ ਪਿੱਛੇ, ਮੈਂ ਪਿੱਛੇ।
ਮੈਡਮ, ਦੱਸਿਆ ਕੀ ਹੈ ਉਹਨਾਂ ਨੇ, ਦੱਸਿਆ ਕੀ ਹੈ ਤੁਹਾਨੂੰ?
ਮੈਡਮ ਵੱਲੋਂ।
ਧਰਨਾ ਲਾਤਾ ਕਿ ਉਹ ਕਹਿੰਦੇ ਮੇਰਾ ਪੱਖ ਨਹੀਂ ਸੁਣਿਆ ਗਿਆ ਪਹਿਲਾਂ।
ਮੈਂ ਨਵੀਂ ਆਈ ਹਾਂ ਇਸ ਜ਼ਿਲ੍ਹੇ 'ਚ ਨਾ, ਮੇਰੇ ਕੋਲੇ ਗੱਲ ਆਏਗੀ ਕੋਈ ਮੈਂ ਹੱਲ ਕਰ।
ਅੱਛਾ, ਹੁਣ ਦੱਸਿਆ ਕੀ ਤੁਹਾਨੂੰ ਉਹਨਾਂ ਨੇ, ਪ੍ਰੋਬਲਮ ਕੀ ਹੋਈ ਹੈ ਇੱਥੇ
ਪ੍ਰੋਬਲਮ ਇਹਨਾਂ ਦੀ, ਉਹ ਟੀਚਰ ਆ ਰਹੇ ਦੂਸਰੇ ਜ਼ਿਲ੍ਹੇ ਤੋਂ ਆ ਰਹੇ ਨਾ, ਤੇ ਉਹਨਾਂ ਦੀ ਆਪਸੀ ਕਮਿਊਨੀਕੇਸ਼ਨ ਗੈਪ ਹੈ, ਠੀਕ ਹੋ ਜਾਏਗਾ, ਅਸੀਂ ਗੱਲਬਾਤ ਕਰ ਰਹੇ, ਮੈਂ ਦੁਬਾਰਾ।
ਨਹੀਂ, ਨਵੇਂ ਕਦੋਂ ਆਏ ਹੋ ਮੈਡਮ ਤੁਸੀਂ? ਕਦੋਂ ਆਏ ਹੋ ਨਵੇਂ?
ਮੈਂ ਹੁਣ ਹੀ ਆਈ ਹਾਂ।
ਨਹੀਂ, ਅੱਜ ਹੀ ਆਏ ਹੋ ਤੁਸੀਂ?
ਅੱਛਾ,
ਮਈ ਦੇ ਵਿੱਚ ਪਤਾ ਤਾਂ ਹੋਊਗਾ
ਸਕੂਲ ਦੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ, ਗਲਤ।
ਨਹੀਂ, ਆਪਾਂ ਲਵਾ ਦੁਬਾਰਾ ਕਲਾਸ।
ਚਲੋ ਚਲੋ, ਕੋਈ ਨਹੀਂ, ਨਵੇਂ ਮਾਮਲਾ ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਹੋਊ ਨਾ ਕੀ ਮਾਮਲਾ
ਕੋਈ ਗੱਲ ਨਹੀਂ, ਮੇਰੀ ਨਜ਼ਰ 'ਚ ਆ ਗਿਆ, ਠੀਕ ਹੋ ਜਾਏਗਾ।
ਠੀਕ ਹੈ।
ਮੈਡਮ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ।
ਮਾਲਕ।
ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਧਰਨਾ?
ਕੋਈ ਗੱਲ ਨਹੀਂ, ਟੀਚਰਸ ਦਾ ਮਸਲਾ ਕੋਈ ਨਹੀਂ, ਸਾਡੇ ਡਿਪਾਰਟਮੈਂਟ ਹੱਲ ਕਰ ਰਹੇ ਨੇ।
ਕੀ ਮਾਮਲਾ ਕੀ ਸੀ ਜੀ ਜਿਹੜਾ ਤੁਹਾਨੂੰ?
ਟੀਚਰਸ ਦਾ ਆਪਸੀ ਇਹਨਾਂ ਦੀ ਸੀਗੀ ਇੱਕ ਦੂਸਰੇ ਦੇ ਨਾਲ, ਉਹ ਹਟ ਜਾਏਗੀ, ਕੋਈ ਗੱਲ ਨਹੀਂ।
ਰੋਡ ਤੇ ਧਰਨਾ ਲੱਗਿਆ ਨਾ ਜੀ, ਰੋਡ ਪਬਲਿਕ ਕਾਫੀ ਟਾਈਮ ਹੋ ਗਿਆ, ਸੁਬਾਹ ਤੇ 2-3 ਘੰਟੇ।
ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋਈ ਆ, ਸੁਬਾਹ ਤੋਂ 9 ਵਜੇ ਤੋਂ ਧਰਨਾ ਹੋਇਆ ਤੁਹਾਡਾ ਫੋਨ।
ਅੱਗੇ ਤੋਂ ਨਹੀਂ ਹੋਏਗਾ, ਕੋਈ ਗੱਲ ਨਹੀਂ, ਸਟਾਫ ਮੇਰਾ ਹੈ, ਕੋਈ ਗੱਲ ਨਹੀਂ, ਅੱਗੇ ਤੋਂ।
ਬੱਚਿਆਂ ਦੀ ਪੜ੍ਹਾਈ ਸਵੇਰ ਤੋਂ ਲੈ ਕੇ ਬੈਠੇ ਨੇਗੇ, ਬਾਰੀਆਂ ਚੋਂ ਝਾਕੀ ਜਾਂਦੇ ਨੇਗੇ, ਮੈਡਮ ਦਰੀਆਂ ਲੈ ਕੇ ਬਾਹਰ ਬੈਠੇ ਨੇ।
ਕਿਸੇ ਟਾਈਮ ਉਹਨਾਂ ਨੂੰ ਗਲਤ ਫਹਿਮੀ ਹੋ ਜਾਂਦੀ ਹੈ, ਕੋਈ ਨਹੀਂ ਹੋਏਗਾ।
ਫੋਨ ਕੀਤਾ, 2 ਘੰਟੇ
ਅੱਛਾ, ਨਾਮ ਤਾਂ ਦੱਸ ਦਿਓ ਅਧਿਆਪਕ ਜਿਹੜੇ ਕੀ ਤੰਗ ਹੋ ਰਹੇ ਨੇ ਜਿਨ੍ਹਾਂ ਤੋਂ, ਕੀ ਹੈ ਉਹਨਾਂ
ਕਰ ਰਹੇ ਆ? ਚਲੋ ਧਰਨਾ ਮਸਲਾ।
ਕਾਰਵਾਈ ਸਾਡੇ ਹੈੱਡ ਆਫਿਸ ਨੂੰ ਲਿਖ ਦਿੱਤਾ ਗਿਆ ਸੀ ਪਹਿਲਾਂ ਵੀ, ਅੱਜ ਵੀ ਉਹਨਾਂ ਨਾਲ ਗੱਲ ਹੋ ਗਈ, ਤੁਰੰਤ ਇਹਦਾ ਮਸਲਾ ਹੱਲ ਹੋ ਜਾਏਗਾ।
ਇੰਨਾ ਗੰਭੀਰ ਮਸਲਾ, 9 ਵਜੇ ਦਾ ਧਰਨਾ ਲੱਗਿਆ, ਤੁਸੀਂ 12:30 ਵਜੇ ਦੇ ਕਰੀਬ ਪਹੁੰਚੇ ਹੋ, ਫੋਨ ਵੀ ਨਹੀਂ ਅਟੈਂਡ ਕੀਤਾ ਜਾ ਰਿਹਾ। ਲੱਗਦਾ ਇੰਨੇ ਗੰਭੀਰ ਮਸਲੇ ਤੇ ਅਧਿਕਾਰੀ ਕੋਈ ਪਹੁੰਚੇ ਨਾ?
ਪਹੁੰਚ ਰਹੀ ਹੈ, ਮੈਂ ਪਹੁੰਚ ਗਈ ਹਾਂ।
12:30, 9 ਵਜੇ ਦਾ ਲੱਗਿਆ, 12:30 ਹੋ ਗਏ, ਫੋਨ ਵੀ ਨਹੀਂ ਅਟੈਂਡ ਕੀਤਾ ਜਾ ਰਿਹਾ।
ਸਰ, ਕਈ ਵਾਰ ਕਿਸੇ ਕਿਸੇ ਅਹਿਮ ਦੂਸਰੀ ਜਗ੍ਹਾ ਤੇ ਹੁੰਦੇ, ਸਕੂਲ ਚੈਕਿੰਗ ਤੇ ਸੀ, ਪਹੁੰਚ ਗਈ ਹਾਂ ਮੈਂ, ਕਈ ਵਾਰੀ ਦੂਰ ਹੁੰਦੇ ਨੇ।
ਤੁਸੀਂ ਦੇਖ ਰਹੇ ਹੋ Rozana Spokesman. ਬਠਿੰਡਾ ਦੇ ਸਰਕਾਰੀ ਸਕੂਲ ਦੇ ਹੁਣ ਅਧਿਆਪਕ ਸੜਕਾਂ ਤੇ ਬਹਿਣ ਲੱਗ ਗਿਆ ਕਿਉਂਕਿ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਤੁਹਾਨੂੰ ਤਸਵੀਰਾਂ ਦਿਖਾ ਦਿੰਦਾ, ਇਹ ਸਕੂਲ ਦੇ ਇੱਕ ਮਹਿਲਾ ਅਧਿਆਪਕ ਹੈ ਜਿਹਦੇ ਤੋਂ ਸਾਰੇ ਪਰੇਸ਼ਾਨ ਹੈ, ਤਾਂ ਪਰੇਸ਼ਾਨ ਹੋਣ ਕਰਕੇ ਇਹਨਾਂ ਨੇ ਹੁਣ ਸੜਕ ਜਾਮ ਕੀਤੀ ਹੈ। ਤਾਂ ਦੇਖ ਰਹੇ ਹੋ, ਇਹ ਬਠਿੰਡਾ ਦੇ ਜਿਹੜਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਹੈ ਬਠਿੰਡਾ ਦੇ ਮਾਲ ਰੋਡ ਦਾ, ਇਹਨਾਂ ਅਧਿਆਪਕਾਂ ਨੂੰ ਸੜਕ ਤੇ ਬੈਠਣ ਦੀ ਮਜਬੂਰੀ ਬਣ ਗਈ ਹੈ ਕਿਉਂਕਿ ਸੁਣਵਾਈ ਨਹੀਂ ਹੋ ਰਹੀ। ਸੁਣਵਾਈ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਇਹ ਸਕੂਲ ਦੀ ਇੱਕ ਅਧਿਆਪਕ ਹੈ, ਮਹਿਲਾ ਅਧਿਆਪਕ, ਜਿਹੜੀ ਪਿਛਲੇ ਕਈ ਸਮੇਂ ਤੋਂ, ਬੜੇ ਲੰਬੇ ਸਮੇਂ ਤੋਂ ਇਹਨਾਂ ਅਧਿਆਪਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਉਹਦਾ ਕਾਰਨ ਇਹ ਹੈ, ਮੈਂਟਲੀ ਟੌਰਚਰ ਕੀਤਾ ਜਾਂਦਾ ਹੈ, ਬੜਾ ਰਿਊਡਲੀ ਬੋਲਿਆ ਜਾਂਦਾ ਹੈ। ਤਾਂ ਇਸ ਕਰਕੇ ਇਹਨਾਂ ਨੇ ਪਹਿਲਾਂ ਸਕੂਲ ਦੇ ਅੰਦਰ ਆਪਣਾ ਧਰਨਾ ਲਾਇਆ ਸੀਗਾ, ਪਰ ਫਿਲਹਾਲ ਜਦੋਂ ਬਠਿੰਡਾ ਦੇ ਡੀਓ ਮੈਡਮ ਵੱਲੋਂ ਕੋਈ ਸੁਣਵਾਈ ਨਹੀਂ ਹੋਈ ਤਾਂ ਮਜਬੂਰੀ 'ਚ ਹੁਣ ਜਿਹੜਾ ਧਰਨਾ ਇਹਨਾਂ ਨੇ ਮਾਲ ਰੋਡ ਦੇ ਉੱਤੇ ਚੱਕਾ ਜਾਮ ਕਰਤਾ, ਕਿਉਂਕਿ ਇਹ ਸਰਕਾਰੀ ਸਕੂਲ ਦੇ ਅਧਿਆਪਕ ਹੈ ਜਿਨ੍ਹਾਂ ਦੀ ਵੱਡੀ ਪਰੇਸ਼ਾਨੀ ਹੈ, ਪਰ ਇਹਦਾ ਹੱਲ ਹਜੇ ਤੱਕ ਨਹੀਂ ਹੋਇਆ। ਪਰੇਸ਼ਾਨੀ ਹੈ ਕਿ ਇੱਕ ਮਹਿਲਾ ਅਧਿਆਪਕ ਇਸ ਸਕੂਲ ਦੀ ਹੈ ਜਿਹੜੀ ਫਾਜ਼ਿਲਕਾ ਤੋਂ ਇੱਥੇ ਜੌਬ ਕਰਦੇ ਆ, ਪਰ ਉਹਨਾਂ ਦਾ ਇਸ਼ੂ ਚੱਲ ਰਿਹਾ, ਇਸ਼ੂ ਇਹ ਚੱਲ ਰਿਹਾ ਕਿ ਉਹ ਲਗਾਤਾਰ ਇਸ ਜਿੰਨੇ ਵੀ ਸਕੂਲ ਦਾ ਸਟਾਫ ਹੈਗਾ ਉਹਦੇ ਨਾਲ ਬੜਾ ਗਲਤ ਵਿਵਹਾਰ ਕਰਦਾ, ਜਿਹਦੇ ਕਰਕੇ ਮਜਬੂਰੀ 'ਚ ਹੁਣ ਇਹ ਜਿਹੜੇ ਸਕੂਲ ਦਾ ਸਟਾਫ ਹੈਗਾ ਇਹਨਾਂ ਨੇ ਮਜਬੂਰੀ 'ਚ ਜਿਹੜਾ ਧਰਨਾ ਲਾਇਆ, ਸਕੂਲ ਦੇ ਬਾਹਰ ਮਾਲ ਰੋਡ ਜਾਮ ਕਰ ਦਿੱਤਾ ਗਿਆ, ਕਿਉਂਕਿ ਅਧਿਆਪਕ ਬੱਚਿਆਂ ਨੂੰ ਸ਼ਿਕਸ਼ਿਤ ਕਰਨ ਵਾਸਤੇ ਅਧਿਆਪਕਾਂ ਦੀ ਵੱਡੀ ਜ਼ਿੰਮੇਵਾਰੀ ਹੈ, ਦੇਸ਼ ਦਾ ਭਵਿੱਖ ਬਣਾਉਂਦੇ ਨੇ, ਸਾਡੇ ਬੱਚਿਆਂ ਨੂੰ ਸ਼ਿਕਸ਼ਿਤ ਕਰਦੇ ਆ, ਪਰ ਉਹਨਾਂ ਦੀ ਸੁਣਵਾਈ ਨਾ ਹੋਵੇ ਇਹ ਵੀ ਬੜੀ ਮਾੜੀ ਗੱਲ ਹੈ ਕਿ ਜ਼ਿਲ੍ਹਾ ਦੇ ਡੀਓ ਵੱਲੋਂ ਜਿਹੜਾ ਇਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ ਤਾਂ ਮਜਬੂਰੀ 'ਚ ਇਹਨਾਂ ਨੂੰ ਹੁਣ ਜਿਹੜਾ ਸੜਕ ਤੇ ਬਹਿਣਾ ਪਿਆ। ਪਿਛਲੇ ਲੰਬੇ ਸਮੇਂ ਤੋਂ ਸ਼ਿਕਾਇਤਾਂ ਦਿੱਤੀਆਂ ਗਈਆਂ ਕਿ ਸਾਡੇ ਜਿਹੜੇ ਪੂਰਾ ਸਟਾਫ ਹੈ, ਟੋਟਲ 100 ਦੇ ਉੱਪਰ ਜਿਹੜਾ ਸਟਾਫ ਹੈਗਾ, ਕਿ ਸਾਡੇ ਨਾਲ ਬੜਾ ਮਿਸਬਿਹੇਵ ਜਿਹੜਾ ਇੱਕ ਅਧਿਆਪਕ ਵੱਲੋਂ ਕੀਤਾ ਜਾਂਦਾ, ਉਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਪਰ ਕੋਈ ਵੀ ਸੁਣਵਾਈ ਨਹੀਂ ਹੋਈ, ਜਿਸ ਕਰਕੇ ਅੱਜ ਇਹਨਾਂ ਨੇ ਅਧਿਆਪਕਾਂ ਨੇ ਤੁਸੀਂ ਦੇਖੋ ਸਾਰਾ ਮਾਲ ਰੋਡ ਦਾ ਇਸ ਵਕਤ ਧਰਨਾ ਲਾ ਕੇ ਇੱਕ ਸਾਈਡ ਇਹਦੀ ਬੰਦ ਕਰ ਦਿੱਤੀ ਹੈ ਤੇ ਬਹੁਤ ਜ਼ਿਆਦਾ ਇਹ ਅਧਿਆਪਕ ਜਿਹੜੇ ਪਰੇਸ਼ਾਨ ਹੈਗੇ ਆ। ਤਾਂ ਇਹਨਾਂ ਦਾ ਵੱਡਾ ਮਸਲਾ ਹੈਗਾ, ਕਾਫੀ ਲੰਬੇ ਸਮੇਂ ਤੋਂ ਇਹ ਮੰਗ ਕਰ ਰਿਹਾ ਕਿ ਇਹਨਾਂ ਅਧਿਆਪਕ ਜਿਹੜੇ ਵੀ ਮਹਿਲਾ ਅਧਿਆਪਕ ਹੈ ਜਿਹੜਾ ਸਹੀ ਤਰੀਕੇ ਨਾਲ ਵਿਵਹਾਰ ਨਹੀਂ ਕਰਦੀ ਤਾਂ ਉਹਦੇ ਖਿਲਾਫ ਕਾਰਵਾਈ ਹੋਵੇ, ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ, ਪਰ ਉਹ ਕਾਰਵਾਈ ਨਹੀਂ ਹੋਈ, ਜਿਹਦੇ ਕਰਕੇ ਅੱਜ ਇਹਨਾਂ ਨੇ ਤੁਸੀਂ ਦੇਖੋ ਇਸ ਮਾਲ ਰੋਡ ਦੇ ਉੱਤੇ ਧਰਨਾ ਲਾ ਦਿੱਤਾ। ਤੇ ਇਹ ਸਾਡੇ ਨਾਲ ਨੇ ਅਧਿਆਪਕ, ਇਹਨਾਂ ਨਾਲ ਗੱਲ ਕਰਦੇ ਆ ਕਿਉਂਕਿ ਬੜੇ ਲੰਬੇ ਸਮੇਂ ਤੋਂ ਇਹਨਾਂ ਦੀ ਪਰੇਸ਼ਾਨੀ ਚੱਲ ਰਹੀ ਹੈ। ਬਾਈ ਜੀ, ਕਿੰਨਾ ਸਮਾਂ ਹੋ ਗਿਆ ਇਹ ਦਿੱਕਤ ਤੁਹਾਨੂੰ ਅਧਿਆਪਕ ਤੋਂ ਹੈ, ਕੀ ਦਿੱਕਤ ਕੀ ਹੈਗੀ ਤੇ ਕਦੋਂ ਤੋਂ ਆ ਰਹੀ ਹੈ?
ਇਹ ਬਾਈ ਜੀ ਸਾਲ ਡੇਢ ਸਾਲ ਹੋ ਗਿਆ। ਮੈਡਮ ਸਾਡੇ ਇੱਕ ਹਿੰਦੀ ਮਿਸਟਰਸ ਹੈ ਸੁਨੀਤਾ ਕੰਬੋਜ, ਉਹ ਨਾ ਮਤਲਬ ਪੇਸ਼ੇਵਰਾਨਾ ਤੌਰ ਤੇ ਮਤਲਬ ਉਹਨਾਂ ਦਾ ਵਿਵਹਾਰ ਹੀ ਇਦਾਂ ਦਾ ਹੈ ਕਿ ਉਹਨਾਂ ਦੀ ਡਿਪਾਰਟਮੈਂਟ ਨੇ 8-7 ਵਾਰ ਪਹਿਲਾਂ ਬਦਲੀ ਕਰਤੀ, ਮਤਲਬ ਐਸੇ ਇਸ ਸ਼ਿਕਾਇਤੀ ਆਧਾਰ ਤੇ, ਮਤਲਬ ਇਸ ਤਰ੍ਹਾਂ ਪ੍ਰੋਬਲਮ ਕਰਕੇ। ਤਾਂ ਉਦੋਂ ਬਾਅਦ ਪਿਛਲਾ ਸਾਲ ਡੇਢ ਸਾਲ ਹੋ ਗਿਆ ਸਾਡੇ ਕੋਲੇ as a Hindi mistress join ਕਰ ਗਏ ਸੀਗੇ। ਤਾਂ ਉਦੋਂ ਤੋਂ ਲੈ ਕੇ ਨਾ ਹੁਣ ਤੱਕ ਮਤਲਬ ਕੋਈ ਨਾ ਕੋਈ ਡੇਲੀ ਦੀ ਉਹਨਾਂ ਦੀ ਪਰੇਸ਼ਾਨੀ ਹੈ, ਬਿਨਾਂ ਮਤਲਬ ਦੀ ਪਰੇਸ਼ਾਨੀ ਖੜੀ ਕਰ ਦਿੰਦੇ ਆ ਸਕੂਲ ਦੇ ਵਿੱਚ, ਕਿਉਂਕਿ ਇਹ ਸ਼ਹਿਰ ਦਾ ਸਭ ਤੋਂ ਵੱਡਾ ਸਕੂਲ ਹੈ। ਕੁੜੀ 2400 ਦੇ ਤਕਰੀਬਨ ਇੱਥੇ ਬੱਚੀਆਂ ਪੜ੍ਹਦੀਆਂ, 100 125 ਦੇ ਨੇੜੇ ਸਟਾਫ ਮੈਂਬਰ ਹੈ ਇੱਥੇ, ਸ਼ਹਿਰ ਦਾ ਮੇਨ ਸਕੂਲ ਹੈ। ਉਹਦਾ ਨਾਲ ਸੁਬਾਹ ਆਉਣ ਸਾਰ ਉਹਨਾਂ ਨੂੰ ਕੋਈ ਕੰਮ ਨਹੀਂ ਬਾਈ ਜੀ, ਪ੍ਰਿੰਸੀਪਲ ਦਫ਼ਤਰ ਦੇ ਵਿੱਚ ਉੱਚੀ ਉੱਚੀ ਬੋਲਣ ਲੱਗ ਜਾਂਦਾ, ਕੋਈ ਕਦੇ ਕਿਸੇ ਸਟਾਫ ਨਾਲ ਜਿੱਦਣ ਲੱਗ ਜਾਂਦਾ, ਕਦੇ ਲੇਡੀ ਸਟਾਫ ਨਾਲ, ਕਦੇ ਜੈਂਟਸ ਸਟਾਫ ਨਾਲ, ਮਿਡ ਡੇ ਮੀਲ ਵਾਲਿਆਂ ਨਾਲ, ਈਵਨ ਬੱਸਾਂ ਵਾਲਿਆਂ ਨਾਲ ਵੀ। ਮਤਲਬ ਉਹਨਾਂ ਦਾ ਨੇਚਰ ਤੌਰ ਤੇ ਉਹ ਮੈਡਮ ਇਦਾਂ ਦੇ ਆ। ਹਾਲਾਂਕਿ ਉਹਨਾਂ ਨੂੰ ਮੈਂ ਇਹ ਪ੍ਰਿੰਸੀਪਲ ਸਰ ਵੱਲੋਂ ਨਾ ਇੱਕ ਸਪੈਸ਼ਲੀ ਹੈਲਥ ਰੂਮ ਦਾ ਇੰਚਾਰਜ ਉਹਨਾਂ ਨੂੰ ਬਣਾਇਆ ਵਾ ਛੋਟੇ ਬੱਚਿਆਂ ਦਾ, ਉਹ ਵੀ ਤਾਂ ਬਣਾਇਆ ਵੀ ਚੱਲ ਮੈਮ ਤੁਸੀਂ ਦੂਰੋਂ ਆਉਂਦੇ ਹੋ, ਉਹਨੇ ਉੱਥੇ ਇੱਕ ਮਤਲਬ ਤੁਹਾਨੂੰ ਰੈਸਟ ਰੂਮ ਹੈ ਤੁਹਾਡਾ, ਉਹ ਤੁਸੀਂ ਜਦੋਂ ਪੀਰੀਅਡ ਲਾਉਣਾ ਲਾਓ, ਉਹ ਤੋਂ ਬਾਅਦ ਭਾਵੇਂ ਤੁਸੀਂ ਰੈਸਟ ਵੀ ਕਰ ਲਿਆ ਕਰੋ, ਹਨਾ, ਵੀ ਤੁਸੀਂ ਕੋਈ ਮਤਲਬ ਦਿਮਾਗੀ ਤੌਰ ਤੇ ਪਰੇਸ਼ਾਨੀ ਤੁਹਾਨੂੰ ਨਾ ਹੋਵੇ। ਅਸੀਂ ਸਟਾਫ ਤੌਰ ਤੇ ਵੀ ਲੇਡੀਜ਼ ਨੇ ਬਹੁਤ ਕੋਸ਼ਿਸ਼ ਕੀਤੀ ਹੈ, ਅਸੀਂ ਜੈਂਟਸ ਨੇ, ਮੇਰਾ ਸਾਥੀ ਬਲਕਰਨ, ਅਸੀਂ ਬਹੁਤ ਕੋਸ਼ਿਸ਼ ਕੀਤੀ ਕਾਉਂਸਲਿੰਗ ਕਰਨ ਦੀ ਵੀ ਮੈਡਮ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ, ਇਹ ਵਧੀਆ ਸਕੂਲ ਹੈ, ਇੱਥੇ ਇਸ ਤਰ੍ਹਾਂ ਦਾ ਮਾਹੌਲ ਨਹੀਂ। ਅਸੀਂ ਤਾਂ ਬਾਈ ਜੀ ਆਪ ਇਸ ਗੱਲ ਦੀ ਬਹੁਤ ਸ਼ਰਮ ਮਹਿਸੂਸ ਕਰਦੇ ਹਾਂ ਵੀ ਸਾਨੂੰ ਇਸ ਸਕੂਲ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆ ਹੈ, ਅੱਜ ਤੱਕ ਦਾ ਇਤਿਹਾਸ ਹੈ ਇਸ ਸਕੂਲ ਦੇ ਵਿੱਚ ਕਦੇ ਨਹੀਂ ਹੋਇਆ ਵੀ ਸਟਾਫ ਨੂੰ ਐ ਧਰਨਾ ਲਾਉਣਾ ਪਵੇ। ਪਰ ਪ੍ਰਸ਼ਾਸਨ ਨੂੰ ਅਸੀਂ DO ma'am ਨੂੰ ਹਫ਼ਤਾ 10 ਦਿਨ ਪਹਿਲਾਂ ਮਿਲੇ ਸੀ ਇਸ ਬਾਬਤ, ਉਹਨਾਂ ਨੂੰ ਸਾਰਾ ਰਿਕਾਰਡ ਇਹਨਾਂ ਦਾ ਪਤਾ, ਰਿਕਾਰਡ ਤਾਂ ਇਹਨਾਂ ਦਾ ਮਤਲਬ ਡੀਪੀ ਡੀ ਸੈਕਟਰੀ ਲੈਵਲ ਤੱਕ ਸਾਰਿਆਂ ਨੂੰ ਪਤਾ। ਪਰ ਇਹ ਹੈ ਵੀ ਹੁਣ ਹਫ਼ਤਾ 10 ਦਿਨ ਹੋ ਗਏ, ਹੁਣ ਵੀ ਮੈਡਮ ਨੂੰ ਗੱਲ ਕੀਤੀ ਹੈ DO ma'am ਨੂੰ, ਮੈਡਮ ਕਹਿੰਦੇ ਸੀ ਮੈਂ ਘੰਟੇ ਤੱਕ ਆਊਂ, ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਬੈਠਿਆਂ ਨੂੰ, ਨਹੀਂ ਆਏ ਮੈਡਮ। ਹਾਰ ਕੇ ਪਹਿਲਾਂ ਅਸੀਂ ਸਕੂਲ ਬੈਠੇ ਸੀਗੇ, ਫਿਰ ਅਸੀਂ ਹਾਰ ਕੇ ਹੁਣ ਉੱਠ ਕੇ ਸੜਕ ਤੇ ਆ ਗਏ। ਪਰ ਇਹਦਾ ਪਰਮਾਨੈਂਟ ਹੱਲ ਇਹੀ ਹੈ ਬਾਈ ਜੀ, ਕਿਉਂਕਿ ਸਕੂਲਾਂ ਦਾ ਜਿਹੜਾ ਪ੍ਰਬੰਧ ਚਲਾਉਣਾ ਉਹ ਖੇਡ ਨਹੀਂ ਹੈ ਅੱਜ ਦੇ ਜ਼ਮਾਨੇ ਦੇ ਵਿੱਚ। ਮਤਲਬ ਸਰਕਾਰ ਦਾ ਕੰਮ ਇੰਨਾ ਜ਼ਿਆਦਾ ਹੈ। ਇਹ ਜਦੋਂ ਮੇਰੀ ਪਰਸਨਲ ਤੌਰ ਤੇ ਬੇਨਤੀ ਇਹ ਹੈ ਕਿ ਇਸ ਲੇਡੀ ਦੀ ਬਦਲੀ ਇਹੋ ਜਿਹੇ ਸਕੂਲ 'ਚ ਕੀਤੀ ਜਾਵੇ ਜਿੱਥੇ ਸਿੰਗਲ ਟੀਚਰ ਹੋਵੇ, ਇਹ ਖੁਦ ਇਹਨਾਂ ਨੂੰ ਪਤਾ ਲੱਗੇ ਵੀ ਸਕੂਲ ਦਾ ਪ੍ਰਬੰਧ ਕਿਵੇਂ ਚਲਾਉਣਾ, ਬੱਚਿਆਂ ਦੀ ਕੀ ਪਰੇਸ਼ਾਨੀਆਂ ਹੁੰਦੀਆਂ, ਸਟਾਫ ਨੂੰ ਕਿਵੇਂ ਮੈਨੇਜ ਕਰਨਾ, ਸਕੂਲ ਨੂੰ ਕਿਵੇਂ ਚਲਾਉਣਾ, ਸਕੂਲ ਪ੍ਰਬੰਧ ਕਿਵੇਂ ਚਲਾਉਣਾ। ਜਦੋਂ ਬੰਦੇ ਨੂੰ ਇਹ ਫਿਕਰ ਨਾ ਨਾ ਹੋਵੇ ਬਾਈ ਜੀ ਵੀ ਮੈਂ ਇਕੱਲੀ ਕਲਾਸ ਲਾਉਣੀ ਹੈ ਤੇ ਮੈਂ ਕੁਛ ਆਹ ਕਰਨਾ, ਉਦੋਂ ਫਿਰ ਇਹ ਬੰਦਾ ਇਹੋ ਜਿਹਾ ਕੁਛ ਕਰਦਾ। ਜਦੋਂ ਪ੍ਰਬੰਧ ਦਾ ਪਤਾ ਲੱਗਦਾ ਨਾ ਵੀ ਕਿਵੇਂ ਚੱਲਦਾ, ਉਦੋਂ ਫਿਰ ਇਹ ਗੱਲਾਂ ਦਿਮਾਗ 'ਚ ਨਹੀਂ ਆਉਂਦੀਆਂ। ਇਹ ਨੇਚਰ ਤੌਰ ਤੇ ਮੈਡਮ ਇਦਾਂ ਦੇ ਆ ਵੀ ਇਹਨਾਂ ਨੂੰ ਬਿਨਾਂ ਮਤਲਬ ਦੀ ਕੋਈ ਨਾ ਕੋਈ ਪਰੇਸ਼ਾਨੀ ਡੇਲੀ ਮਤਲਬ ਇਹੋ ਜਿਹੀ ਖੜੀ ਕਰਨੀ ਕਰਨੀ।
ਸਕੂਲ ਲੱਗੇ ਹੁਣ
ਹਾਂਜੀ, ਸਕੂਲ ਲੱਗਿਆ ਹੋਇਆ ਜੀ, ਬਿਲਕੁਲ।
ਕਲਾਸਾਂ
ਕਲਾਸਾਂ ਬੱਚੇ ਬੈਠੇ ਆ ਜੀ, ਮੋਨੀਟਰ ਖੜੇ ਕਰਕੇ ਆਏ ਹਾਰ ਕੇ, ਅਸੀਂ ਕੀ ਕਰੀਏ। ਹੁਣ ਘੰਟਾ ਹੋ ਗਿਆ, ਅਸੀਂ ਮੈਡਮ ਨੂੰ ਡੀਓ ਨੂੰ ਉਡੀਕੀ ਜਾਂਦੇ ਆ, ਹਜੇ ਤੱਕ ਮੈਡਮ ਡੀਓ ਆਏ ਨਹੀਂ। ਠੀਕ ਹੈ ਜੀ, ਹਾਂਜੀ, ਤਾਂ ਹੀ ਬਾਹਰ ਆਏ ਆ ਜੀ ਅਸੀਂ।
ਤਾਂ ਹੀ ਬਾਹਰ ਆਏ ਹੋ ਫਿਰ ਇਸੇ ਕਰਕੇ?
ਡੀਓ ਮੈਮ ਫੈਸਲਾ ਇਹੀ ਕੀਤਾ ਵੀ ਇਸ ਲੇਡੀ ਦੀ ਅੱਜ ਤੱਕ ਕਿਤੇ ਨਾ ਕਿਤੇ ਦਾ ਹੱਲ ਕੀਤਾ ਜਾਵੇ।
ਕੀ ਫਿਰ ਫੈਸਲਾ ਕੀ ਕੀਤਾ ਫਿਲਹਾਲ?
ਇਹ ਸ਼ਹਿਰ ਦਾ ਮੇਨ ਸਕੂਲ ਹੈ, ਸਾਡੇ ਸਕੂਲ ਦੇ ਵਿੱਚ ਇਦਾਂ ਦਾ ਕਦੇ ਮਾਹੌਲ ਨਹੀਂ ਹੋਇਆ। ਹੁਣ ਜਿਹੜਾ ਮਾਹੌਲ ਹੋਇਆ ਇਹ ਬਹੁਤ ਮਾੜਾ ਮਾਹੌਲ ਹੈ। ਪੜ੍ਹਾਈ ਨਾਲ ਬੱਚਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਪੜ੍ਹਾਈ ਦਾ, ਕਿਉਂਕਿ ਪੜ੍ਹਨ ਦੇ ਦੇਣਾ।
ਬਿਲਕੁਲ।
ਹਾਂਜੀ।
ਕੀ ਕਹੋਗੇ ਜੀ, ਤੁਸੀਂ ਵੀ ਬੈਠੇ ਹੋ ਧਰਨੇ ਤੇ, ਬਾਹਰ ਬਹਿਣਾ ਪੈ ਗਿਆ ਸੜਕ ਤੇ ਆ ਕੇ, ਕੀ ਕਹਿਣਾ ਚਾਹੋਗੇ?
ਬਸ ਇਹੀ ਕਹਿਣਾ ਚਾਹੂੰਗਾ ਪ੍ਰਸ਼ਾਸਨ ਨੂੰ ਕਿ ਇਸ ਲੇਡੀ ਦਾ ਕੋਈ ਹੱਲ ਕੀਤਾ ਜਾਵੇ ਜੀ, DO madam ਨੂੰ। ਔਰ ਜੇ ਵੱਡੇ ਲੈਵਲ ਤੇ ਹੁੰਦੇ ਤਾਂ ਅਸੀਂ ਕਹਿੰਦੇ ਸਾਡੀ ਆਵਾਜ਼ ਉੱਪਰ ਡੀਪੀਆਈ ਤੇ ਈਵਨ ਕਿ ਕਿਉਂਕਿ ਹੁਣ ਦੀ ਜਿਹੜੀ ਸਰਕਾਰ ਆ ਉਹ ਐਜੂਕੇਸ਼ਨ ਤੇ ਹੈਲਥ ਤੇ ਬਹੁਤ ਕੰਮ ਕਰ ਰਹੀ ਹੈ, ਸਾਡੀ ਆਵਾਜ਼ ਬੇਸ਼ੱਕ ਸੀਐਮ ਸਾਹਿਬ ਤੱਕ ਵੀ ਪਹੁੰਚਾਈ ਜਾਵੇ, ਕਿਉਂਕਿ ਬਿਹਤਰੀਨ ਸਕੂਲ ਹੈ ਇਹ ਸਾਡੇ ਜ਼ਿਲ੍ਹੇ ਦਾ। ਔਰ ਇਸ ਮੈਡਮ ਦੀ ਹਰ ਜਗ੍ਹਾ ਤੋਂ ਏਡੀ ਦੇ ਆਧਾਰ ਤੇ ਹੀ ਬਦਲੀ ਹੋਈ ਹੈ। ਇਹ ਨਹੀਂ ਕਿ ਇਸ ਸਕੂਲ ਦੇ ਵਿੱਚ ਆ ਕੇ ਇਹਦੇ ਨਾਲ ਐ ਹੋਇਆ, ਪਹਿਲਾਂ ਵੀ ਇਹ ਪਿਛਲੇ ਸਕੂਲਾਂ 'ਚ ਵੀ ਸਭ ਕੁਝ ਐਂ ਹੀ ਕਰਦੀ ਸੀ, ਤਾਂ ਹੀ ਉਹਨਾਂ ਨੇ ਚੱਕ ਕੇ ਇਹਨੂੰ ਇੱਥੇ ਭੇਜਤਾ। ਲੇਕਿਨ ਇੱਥੇ ਭੇਜਣ ਤੋਂ ਪਹਿਲਾਂ ਥੋੜਾ ਸੋਚਣਾ ਚਾਹੀਦਾ ਸੀ ਕਿ ਇਹ ਸਜ਼ਾ ਦਿੱਤੀ ਸੀ ਉਹਨੂੰ ਜਾਂ ਇਨਾਮ ਦਿੱਤਾ ਸੀ, ਬਲਕਿ ਇਹ ਤਾਂ ਉਹਦੇ ਲਈ ਇਨਾਮ ਹੋ ਗਿਆ, ਵਧੀਆ ਸਭ ਤੋਂ ਵਧੀਆ ਸਕੂਲ ਦੇ ਵਿੱਚ ਆ ਗਿਆ।
ਤੁਸੀਂ ਮੰਗ ਕੀ ਕਰਦੇ?
ਅਸੀਂ ਮੰਗ ਇਹ ਕਰਦੇ ਹਾਂ ਵੀ ਇਹਦਾ ਹੱਲ ਕੀਤਾ ਜਾਵੇ, ਇਹਦੀ ਬਦਲੀ ਕੀਤੀ ਜਾਵੇ ਲੇਡੀ ਦੀ।
ਬਦਲੀ ਕੀਤੀ ਜਾਵੇ। ਬਿਲਕੁਲ, ਪਿੱਛੇ ਲੇਡੀ ਸਟਾਫ ਹੀ ਹੈਗਾ ਇਹਨਾਂ ਦਾ, ਕਿਉਂਕਿ ਵੱਡੀ ਵੱਡੀ ਪਰੇਸ਼ਾਨੀ ਖੜੀ ਹੋ ਗਈ ਹੈ। ਮੈਡਮ, ਬਾਹਰ ਬਹਿਣਾ ਪੈ ਗਿਆ ਜੀ, ਲੱਗਦਾ ਵਿਭਾਗ ਤੁਹਾਡੀ ਮੰਗ ਵਾਲੇ ਪਾਸੇ ਧਿਆਨ ਨਹੀਂ ਦੇ ਰਿਹਾ, ਸਾਰੇ ਟੀਚਰ ਪਰੇਸ਼ਾਨ ਹੈ।
ਬਾਹਰ ਬਹਿਣਾ ਕਿਸੇ ਦੀ ਸ਼ੌਂਕ ਨਹੀਂ ਹੈ ਜੀ, ਮਜਬੂਰੀ 'ਚ ਅਸੀਂ ਬੈਠੇ ਆ। ਸਾਨੂੰ ਵੀ ਪਤਾ ਸਾਡੇ ਬੱਚੇ ਕਲਾਸਿਸ 'ਚ ਬੈਠੇ ਆ, ਉਹਨਾਂ ਦੀਆਂ ਕਲਾਸਾਂ ਡਿਸਟਰਬ ਹੋ ਰਹੀਆਂ। ਅਸੀਂ ਇਹ ਕਹਿੰਦੇ ਵੀ ਜਿਹੜੀ ਸਾਡਾ ਮਸਲਾ ਹੈ ਸਾਡੇ ਸਕੂਲ ਦਾ, ਸਾਡੇ ਪ੍ਰਿੰਸੀਪਲ ਸਰ ਬਹੁਤ ਡਿਸਟਰਬ ਹੈ ਇਸ ਗੱਲ ਨੂੰ ਲੈ ਕੇ ਔਰ ਸਾਰਾ ਸਟਾਫ ਹੀ ਡਿਸਟਰਬ ਹੈ, ਕਿਉਂਕਿ ਇੱਕ ਮੈਡਮ ਹੈ ਜਿਹੜੇ ਹਿੰਦੀ ਮਿਸਟਰਸ ਹੈ ਸੁਨੀਤਾ ਕੰਬੋਜ, ਉਹ ਸਾਰੇ ਸਕੂਲ ਦਾ ਮਾਹੌਲ ਖਰਾਬ ਕਰ ਰਹੇ ਹੈ।
ਨਹੀਂ ਮੈਡਮ, ਕਹਿੰਦੇ ਕੀ ਹੈ ਉਹ? ਕਿਉਂਕਿ ਇੰਨਾ
ਪਹਿਲਾਂ ਵੀ ਉਹ ਮੈਮ ਦੀ ਆ ਬਹੁਤ ਏਡੀ ਤੇ ਆਏ ਹੋਏ ਆ, ਸਾਡੇ ਸ਼ਿਕਾਇਤੀ ਬਦਲੀ ਹੋਈ ਹੈ ਇੱਥੇ। ਇੱਥੋਂ ਫਿਰ ਪਹਿਲਾਂ ਵੀ ਅਸੀਂ ਮਸਲਾ ਸੀਗਾ ਕਾਫੀ ਉਹਨਾਂ ਦਾ, ਤਾਂ ਸਾਨੂੰ ਦੀ ਡੈਪੂਟੇਸ਼ਨ ਕਰ ਦਿੱਤੀ ਗਈ। ਡੈਪੂਟੇਸ਼ਨ ਕੈਂਸਲ ਕਰਕੇ ਫਿਰ ਸਾਡੇ ਸਕੂਲ 'ਚ ਭੇਜ ਦਿੱਤਾ ਗਿਆ। ਔਰ ਉਹ ਬਹੁਤ ਸਾਰੇ ਸਕੂਲਾਂ 'ਚ ਪਹਿਲਾਂ ਵੀ ਹਾਇਰ ਅਥਾਰਟੀਜ਼ ਨੇ ਉਹਨਾਂ ਨੂੰ ਭੇਜਿਆ ਹੋਇਆ ਸ਼ਿਕਾਇਤੀ ਤੌਰ ਤੇ, ਕਿਉਂਕਿ ਉਹ ਜਿੱਤੇ ਵੀ ਜਾਂਦੇ ਆ ਉੱਥੇ ਹੀ ਮਾਹੌਲ ਖਰਾਬ ਕਰਦੇ।
ਅੱਛਾ, ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਆ ਵੀ ਮੈਮ ਦੀ ਇੱਥੋਂ ਬਦਲੀ ਕੀਤੀ ਜਾਵੇ ਜਾਂ ਵੀ ਉਹਨਾਂ ਦਾ ਕਿਤੇ ਡੈਪੂਟੇਸ਼ਨ ਜਾਂ ਬਦਲੀ ਕੀਤੀ ਜਾਵੇ ਮੇਨ ਤਾਂ, ਪਰ ਬਦਲੀ ਉਹਨਾਂ ਦੀ ਬਹੁਤ ਥਾਈਂ ਹੋਈ ਹੈ, ਪਰ ਉਹਦਾ ਵੀ ਹੱਲ ਪੱਕਾ ਸੋਲੂਸ਼ਨ ਹੋਣਾ ਚਾਹੀਦਾ ਵੀ।
ਇਹ ਕਿੰਨਾ ਕਿੰਨਾ ਸਮਾਂ ਹੋ ਗਿਆ ਮੈਡਮ ਤੁਹਾਨੂੰ ਵੀ ਇਹ ਚੀਜ਼ਾਂ ਪਰੇਸ਼ਾਨੀ ਝੇਲਦੇ ਹੋਏ, ਕਿੰਨਾ ਸਮਾਂ ਹੋ ਗਿਆ?
ਸਰ, ਮੈਂ 6 ਮਹੀਨੇ ਹੋ ਗਏ ਜੀ ਆਏ ਨੂੰ ਇੱਥੇ।
6 ਮਹੀਨੇ ਤੋਂ ਦੇਖ ਰਹੇ ਹੋ?
ਹਾਂਜੀ। ਨਹੀਂ ਮੈਡਮ, ਉਦੋਂ ਮੇਰੇ ਜਦੋਂ ਮੈਂ ਆਈ ਸੀ ਉਦੋਂ ਇੱਥੇ ਹੈ ਨਹੀਂ ਸੀਗੇ ਜੀ, ਮੈਂ ਬਾਅਦ ਚ ਆਈ ਹਾਂ ਜੀ।
ਅੱਛਾ, ਉਦੋਂ ਤੋਂ ਹੀ ਸਾਰਾ?
ਹਾਂਜੀ। ਹਾਂਜੀ।
ਕੀ ਮੰਗ ਕਰਦੇ ਹੋ, ਕਿਉਂਕਿ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ, ਤੁਸੀਂ ਬਾਹਰ ਬੈਠੇ ਹੋ?
ਹਾਂਜੀ, ਬੱਚਿਆਂ ਦੀ ਤਾਂ ਬਿਲਕੁਲ ਪੜ੍ਹਾਈ ਖਰਾਬ ਹੋ ਹੀ ਰਹੀ ਹੈ ਜੀ।
ਤੁਹਾਡੇ ਜਿਹੜੇ ਅਧਿਕਾਰੀ ਹੈ, ਉਹ ਬਿਲਕੁਲ ਧਿਆਨ ਨਹੀਂ ਦੇ ਰਹੇ ਇਸ ਮਾਮਲੇ 'ਚ।
ਹਾਂਜੀ। ਹਾਂਜੀ, ਉਹ ਸੁਣ ਨਹੀਂ ਰਹੇ, ਤਾਂ ਕਰਕੇ ਬੈਠੇ ਹਾਂ ਧਰਨੇ ਤੇ ਜੀ ਅਸੀਂ।
ਕੀ ਮੰਗ ਕਰਦੇ ਹੋ?
ਬਸ ਅਸੀਂ ਤਾਂ ਕਹਿੰਦੇ ਡੈਪੂਟੇਸ਼ਨ ਜਾਂ ਉਹਨਾਂ ਦੀ ਬਦਲੀ ਕੀਤੀ ਜਾਵੇ ਜੀ।
ਬਦਲੀ ਕਿਤੇ।
ਹਾਂਜੀ।
ਤੁਸੀਂ ਦੇਖ ਰਹੇ ਹੋ, ਇਹ ਸਾਰੇ ਅਧਿਆਪਕ ਜਿਹੜੇ ਆ ਇਸ ਵਕਤ ਧਰਨੇ ਤੇ ਬੈਠੇ ਹੋਏ ਆ। ਧਰਨੇ ਦੀ ਵਜ੍ਹਾ ਇੱਕ ਸਕੂਲ ਦੀ ਟੀਚਰ ਹੈ ਜਿਹਦਾ ਵਿਵਹਾਰ ਜਿਹੜਾ ਉਹ ਚੰਗਾ ਨਹੀਂ ਹੈਗਾ, ਜਿਸ ਕਰਕੇ ਮਜਬੂਰੀ 'ਚ ਅੱਜ ਸਾਰੇ ਜਿਹੜੇ ਇਸ ਵਕਤ ਰੋਡ ਦੇ ਉੱਤੇ ਬਹਿ ਚੁੱਕੇ ਆ। ਇਹ ਸਰਕਾਰੀ ਜਿਹੜਾ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹੈਗਾ ਬਠਿੰਡੇ ਦਾ, ਕਾਫੀ ਵੱਡਾ ਸਕੂਲ ਹੈ ਤੇ ਇਹ ਸਕੂਲ ਦੇ ਇੱਕ ਅਧਿਆਪਕ ਕਰਕੇ ਇਹ ਸਾਰੇ ਅਧਿਆਪਕ, ਕਰੀਬ 100 ਤੋਂ ਉੱਤੇ ਜਿਹੜੇ ਅਧਿਆਪਕ ਹੈਗਾ, ਸਟਾਫ ਹੈਗਾ, ਤਾਂ ਸਾਰਾ ਪਰੇਸ਼ਾਨ ਹੋ ਕੇ ਸੜਕ ਤੇ ਬੈਠਾ। ਤਾਂ ਦੇਖਦੇ ਹਾਂ ਹੁਣ ਇਸ ਮਸਲੇ ਦੇ ਵਿੱਚ ਜਿਹੜੇ ਸੰਬੰਧਿਤ ਅਧਿਕਾਰੀ ਜਾਂ ਡੀਓ ਨੇ, ਜਿਹੜੇ ਇੱਥੋਂ ਦੇ ਐਜੂਕੇਸ਼ਨ ਅਫਸਰ ਨੇ, ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ, ਤੇ ਇਹਨਾਂ ਦਾ ਕਹਿਣਾ ਕਿ ਸਾਡੀ ਡੀਓ ਨੇ ਸੁਣਵਾਈ ਨਹੀਂ ਕੀਤੀ, ਇਸ ਕਰਕੇ ਮਜਬੂਰੀ 'ਚ ਅਸੀਂ ਧਰਨੇ ਤੇ ਬੈਠੇ ਹਾਂ। ਹੁਣ ਦੇਖਦੇ ਹਾਂ ਇਸ ਮਸਲੇ ਦੇ ਵਿੱਚ ਆਉਣ ਵਾਲੇ ਸਮੇਂ 'ਚ ਸਿੱਖਿਆ ਵਿਭਾਗ ਕੀ ਹੱਲ ਕੱਢਦਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।